ਜਿਆਦੇ ਲੱਚਰ ਗਾਉਣ ਵਾਲੇ ਲੋਕ ਪ੍ਰੋਗਰਾਮ ਤੇ ਨਹੀਂ ਲੈ ਕੇ ਜਾਂਦੇ ਸੀ ਉਦੋਂ, ਨਹੀਂ ਵੀ ਉਦੋਂ ਵੀ ਲੈ ਕੇ ਜਾਂਦੇ ਸੀ ਜਿਹੜਾ ਬਾਹਲਾ ਲੱਚਰ ਗਾਉਂਦਾ ਸੀ।
ਨਾ ਬਈ ਇੱਕ ਗੱਲ ਹੈ ਵੀ ਲੱਚਰ ਪਹਿਲਾਂ ਜ਼ਿਆਦਾ ਗਾਉਂਦੇ ਸੀ ਕਿ ਹੁਣ ਹੁਣ ਘੱਟ ਨਹੀਂ ਗਏ ਲੱਗਦਾ?
ਪਹਿਲਾਂ ਤਾਂ ਲੱਚਰ ਵੱਜਦਾ ਸੀ ਬਨੇਰਿਆਂ ਤੇ,
ਹੂੰ।
ਹੂੰ।
ਹੁਣ ਅਗਲਾ ਰਜਾਈ 'ਚ ਬਹਿ ਕੇ ਸੁਣ ਲੈਂਦਾ, ਸਮਝ ਗਿਆ? ਪਹਿਲਾਂ ਹੁਣ ਬਨੇਰਿਆਂ ਤੇ ਵੱਜੇ ਨਹੀਂ, ਕਹੇ ਜਿਹੇ ਗੀਤ ਵੱਜੇ ਆ ਬਨੇਰਿਆਂ ਤੇ।
ਹਾਂ
ਕਲਾਕਾਰਾਂ ਨੂੰ ਲੋਕ ਤੂੜੀ ਵਾਲੀ ਸਭਾ 'ਚ ਭਾਉਂਦੇ ਹੁੰਦੇ ਸੀ ਪਹਿਲਾਂ, ਗਾਂ ਨਹੀਂ ਭਾਉਂਦੇ ਹੁੰਦੇ ਸੀ। ਇੱਕ ਕਲਾਕਾਰ ਸਾਡੇ ਗਿਆ ਗਾਉਣ, ਉਹਨਾਂ ਨੂੰ ਗੁਆਂਢੀਆਂ ਦੇ ਘਰੇ ਬਾਤਾ, ਉਹਨਾਂ ਦਾ ਬੁੜਾ ਨਾਲੇ ਨੀਰਾ ਪਾਉਂਦਾ ਫਿਰ ਕਹਿੰਦਾ ਕੰਜਰ ਦੇ ਨੇ ਕੰਜਰ ਸਾਡੇ ਘਰੇ ਬਾਤੇ।
ਹਾਂ।
ਹੂੰ
ਅੱਛਾ।
ਹੌਲੀ ਹੌਲੀ ਜੇ ਕਰਦਾ ਫਿਰੇ ਹੈ,
ਹਾਂ ਤਾਂ ਯਾਰ ਮੈਂ ਮੈਂ
ਹਾਂ।
ਕਹਿੰਦਾ ਕੰਜਰ ਮੈਂ ਦੇ ਸਾਡੇ ਘਰੇ ਬਾਤੇ, ਕਹਿੰਦਾ ਵਿਆਹ ਆਪਦੇ ਆ ਕੰਜਰ ਸਾਡੇ ਘਰੇ ਬਾਤੇ।
ਕੰਜਰ ਦਾ ਕੰਜਰ ਸਾਡੇ ਘਰੇ ਬਾਤ ਹੈ
ਅੱਛਾ, ਕੋਲੇ ਕਲਾਕਾਰ ਬੈਠਾ ਹੈ।
ਬਾਈ। ਪਹਿਲਾਂ ਕਹਿੰਦੇ ਵੀ ਕੰਜਰ,
ਉਹ ਕਹਿੰਦਾ ਤਾਂ ਹੌਲੀ ਹੌਲੀ ਸੀ, ਨੀਰਾ ਪਾਉਂਦਾ ਫਿਰਦਾ ਸੀ।
ਸੁਣਦਾ ਸੀ ਹੁਣ ਕੰਨੀ।
ਹੂੰ ਉਹ ਗੱਲ ਪਤਾ ਕੀ ਸੀ?
ਪਰ ਪਹਿਲਾਂ ਕਹਿੰਦੇ ਵੀ ਕੰਜਰ ਕਿੱਤੇ ਹੁੰਦੇ ਸੀ ਹਨਾ।
ਹਾਂ
ਨਹੀਂ ਨਹੀਂ, ਜੇ ਲੋਕ ਆਪਦੇ ਚਵਾਰੇ 'ਚ ਕਲਾਕਾਰ ਨੂੰ ਬਹਾਉਣ ਲੱਗੇ ਐ,
ਹਾਂ
ਹਾਂ
ਬੈਠਕ 'ਚ ਬਹਾਉਣ ਲੱਗੇ ਗਾਂਹ, ਉਹ ਕੁਲਦੀਪ ਮਾਣਕ ਦੀ ਬਦੌਲਤ।
ਹਾਂ।
ਕਲਾਕਾਰਾਂ ਦੀ ਇੱਜ਼ਤ ਕੁਲਦੀਪ ਮਾਣਕ ਨੇ ਬਣਾਈ ਹੈ। ਕਈ ਕੋਈ ਵੱਖ ਕੁਛ ਜਾਵੇ ਭਾਵੇਂ ਉਹਨੂੰ ਵਿਚਾਰੇ ਨੂੰ, ਪਰ ਕਲਾਕਾਰਾਂ ਦੀ ਇੱਜ਼ਤ ਬਣਾਈ ਕੁਲਦੀਪ ਮਾਣਕ ਨੇ ਹੈ।
ਕੁਲਦੀਪ ਮਾਣਕ।
ਕੁਲਦੀਪ ਮਾਣਕ ਨੇ ਹੀ ਕਾਲਜਾਂ 'ਚ ਅਖਾੜੇ ਲੱਗਣ ਕੁਲਦੀਪ ਮਾਣਕ ਨੇ ਲਾਇਆ। ਪਹਿਲਾਂ ਕਦੇ ਕਾਲਜਾਂ 'ਚ ਅਖਾੜੇ ਲੱਗਦੇ ਵੇਖੇ ਸੀ?
ਹੂੰ
ਜਦੋਂ ਉਹਦਾ ਆਇਆ ਛੇਤੀ ਕਰ ਸਰਵਣ ਪੁੱਤਰਾ ਪਾਣੀ ਪਿਆ ਦੇ ਓਏ,
ਹੂੰ
ਹੂੰ।
ਮਾਂ ਹੁੰਦੀ ਹੈ ਮਾਂ, ਜਦੋਂ ਉਹਦਾ ਵੱਜਿਆ ਨਾ ਆ ਕੇ, ਕੁਲਦੀਪ ਮਾਣਕ ਤੋਂ ਪਹਿਲਾਂ ਲੋਕਾਂ ਦੇ ਕਲਾਕਾਰਾਂ ਦੀ ਇੰਨੀ ਇੱਜ਼ਤ ਨਹੀਂ ਜਿੰਨੀ ਉਹ ਉਹਨੇ ਇੱਜ਼ਤ ਕਰੀ ਆ, ਬਣਾਈ ਹੈ ਕਲਾਕਾਰਾਂ ਦੀ।
ਇੱਦਾਂ ਨਹੀਂ ਕਰਦੇ ਨਾ ਬਾਉਂਸਰ
ਜੈਮ ਦਾ ਫੱਤਾ ਗਾਇਆ ਉਹਨੇ, ਉਹਨੇ ਉਹ ਚੀਜ਼ ਗਾਈ ਮਾਣਕ ਨੇ ਜਿਹੜੀ ਚੀਜ਼ ਸਾਡੇ ਬਜ਼ੁਰਗ ਸੁਣਦੇ ਹੁੰਦੇ ਸੀ ਸੱਥਾਂ 'ਚ ਬਹਿ ਕੇ।
ਲੋਕ ਥਾਵਾਂ।
ਹਾਂ।
ਹਾਂ,
ਹਾਂ, ਆ ਬਾਉਂਸਰ ਬਾਉਂਸਰ ਜੇ ਰੱਖਣ ਦਾ ਰਿਵਾਜ ਇਹ ਕਦੋਂ ਚੱਲਿਆ ਬਾਈ?
ਬਾਉਂਸਰ ਤਾਂ ਉਦੋਂ ਵੀ ਹੁੰਦੇ ਹੀ ਹੋਣਗੇ, ਉਹਨਾਂ ਨਾਲ ਘਰਦਿਆਂ ਨੂੰ ਚਾਰ ਡਾਂਗਾਂ ਦੇ ਖੜਾ ਹੁੰਦਾ ਸੀ।
ਹੂੰ।
ਹੂੰ
ਚਲੋ ਨਾ
ਨਹੀਂ ਹੁਣ ਤਾਂ ਬਾਹਲਾ ਨਹੀਂ ਹੋ ਗਿਆ ਵੀ ਐਂ ਪਾਸੇ ਐਂ ਜੇ ਕਰਕੇ।
ਬਈ, ਵਿੱਚ ਜੇ ਕਰਕੇ ਲੈ ਕੇ ਆਉਣਾ ਬਾਈ।
ਹਾਂ
ਉਹ ਤਾਂ ਡਫੂੰਗਾ।
ਹੂੰ
ਇੱਕ ਤਾਂ ਮਜਬੂਰੀ 'ਚ ਯਾਰ ਬੰਦਿਆਂ ਨੇ ਵੀ ਚਾਰ ਰੌਲਾ ਨਾ ਪਏ ਯਾਰ, ਚਾਰ ਬੰਦੇ ਖੜਾਤੇ ਨਾ।
ਹੂੰ
ਹਾਂ
ਉਹ ਤਾਂ ਦੋ ਪੁਲਿਸ ਵਾਲੇ ਲਿਆਉਂਦੇ ਸੀ ਅਗਲੇ।
ਹੂੰ
ਹੂੰ। ਜਾਂ ਇਹ ਵੀ ਇੱਕ ਦੌੜ ਆ ਵੀ ਯਾਰ ਕਲਾਕਾਰ ਹੀ ਨਹੀਂ ਲੱਗਣਾ ਜੇ ਬਾਉਂਸਰ ਜੇ ਨਾ ਹੋਏ ਨਾਲ,
ਜੇ ਬਾਉਂਸਰ ਹੈ ਨਹੀਂ, ਮਹਿੰਗੀ ਗੱਡੀ ਹੈ ਨਹੀਂ ਕੋਈ ਪੰਜਾਹ ਸੱਠ ਲੱਖ ਵਾਲੀ ਤੇ ਕਲਾਕਾਰ
ਕਲਾਕਾਰ ਹੀ ਲੱਗਣਾ। ਹੁਣ ਜਿਹੜਾ ਕਲਾਕਾਰ ਮਰੂਤੀ ਤੋਂ ਹੈਂ,
ਗਾਉਣਾ ਗਾਉਣਾ ਤਾਂ ਹੈ ਨਹੀਂ ਬਾਉਂਸਰਾਂ ਨੇ, ਗਾਉਣਾ ਤਾਂ ਆਪ ਨੂੰ ਪਊ।
ਪਰ ਬਾਉਂਸਰ ਬਾਈ ਜਦੋਂ ਨਾ- ਕੱਢ ਦਿੰਦੇ ਹੁੰਦੇ ਆ ਨਾ, ਫਿਰ ਕਹੀਏ ਨਹੀਂ ਕੱਢਣ ਚ ਸ਼ਿਕਾ
ਹਾਂ, ਜੇ ਨਹੀਂ ਗਾਉਣਾ ਆਉਂਦਾ ਫਿਰ ਬਾਉਂਸਰ ਠੀਕ ਰਹਿੰਦੇ ਆ,
ਹੈਂ,
ਫਿਰ ਹੈਂ ਵੀ ਅਗਲਾ ਗਲ ਪੈ ਜੇ ਤੇ ਲੈ ਆਉਣਗੇ।
ਭਜਾ ਦਿੰਦੇ ਆ ਵੀ ਚਲੋ ਕੋਈ ਨਹੀਂ ਹੈ।
ਤੁਸੀਂ ਕਿੰਨੇ ਬਾਉਂਸਰ ਰੱਖਦੇ ਹੋ ਨਾਲ?
ਮੇਰੇ ਨਾਲ ਕੋਈ ਨਹੀਂ, ਮੇਰਾ ਤਾਂ ਉਹ ਬੰਦਾ ਦਫ਼ਤਰ ਸੈਕਟਰੀ ਹੈ, ਉਹ ਹੀ ਨਾਲ ਆਉਂਦਾ।
ਉਹੀ ਹੁੰਦਾ ਨਾਲ। ਉਹ ਤੁਹਾਨੂੰ ਨਹੀਂ ਲੱਗਦਾ ਫਿਰ ਵੀ ਬਾਉਂਸਰ ਜ਼ਰੂਰੀ ਆ ਕਲਾਕਾਰ ਤੌਰ ਤੇ? ਜੇ ਉਹਨੇ ਹਿੱਟ, ਜਿਵੇਂ ਮੈਂ ਗੱਲ ਕਰੀ ਆ ਵੀ ਜੇ ਦੁਗਾਣਾ ਗਾਇਕੀ ਦੇ ਵਿੱਚ ਦੇਖੀਏ ਤਾਂ ਜੇ Raja Sidhu ਨੂੰ ਪ- ਦੀ ਗਾਇਕੀ ਪਰੇ ਕਰੀ ਤਾਂ ਅਧੂਰੀ ਲੱਗਦੀ ਆ ਨਾ। ਐਡਾ ਹਿੱਟ ਗੀਤਕਾਰ ਜਦੋਂ ਪ੍ਰੋਗਰਾਮ ਲਾਉਣ ਜਾਂ ਤੁਹਾਨੂੰ ਨਹੀਂ ਲੱਗਦਾ ਫਿਰ ਚਾਰ ਬਾਉਂਸਰਾਂ ਦੀ ਲੋੜ ਆ?
ਨੋ ਨੋ,
ਕਿਉਂ?
ਆਪਣੀ ਕਿਹੜਾ ਕਿਸੇ ਨਾਲ ਦੁਸ਼ਮਣੀ ਹੈ,
ਅੱਛਾ।
ਆਪਣੀ ਕਿਸੇ ਨਾਲ ਦੁਸ਼ਮਣੀ ਨਹੀਂ ਨਾ। ਜੇ ਪੰਗੇ ਲਵਾਂਗੇ ਫੇਰ ਤਾਂ ਪਊ ਨਾ ਬਾਉਂਸਰਾਂ ਦੀ ਲੋੜ। ਜੇ ਪਹਿਲਾਂ ਉਹਨੂੰ ਕੁਛ ਕਹਿ ਤਾ, ਉਹਨੂੰ ਕੁਛ ਕਹਿ ਤਾ, ਪਹਿਲਾਂ ਪੰਗੇ ਤਾਂ ਆਪਦੇ ਘਰੇ ਲਏ ਹੁੰਦੇ ਆ ਨਾ।
ਹੂੰ।